ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਕੋਟਕਪੂਰਾ, ਦੁਆਰਿਆਣਾ ਰੋਡ, ਢਾਣੀ ਆ ਬਾਈ ਜੀ ਹਰਾਂ ਦੀ, ਢਾਲੀ ਵਾਲਿਆਂ ਦੇ ਕੋਠੇ ਵੱਜਦੇ ਆ ਤਾਂ ਤੇ ਦੁਆਰਿਆਣੇ ਦੇ ਬਿਲਕੁਲ ਨੇੜੇ ਰਹਿ ਜਾਂਦਾ ਇਹ ਤੇ ਕੋਟਕਪੂਰੇ ਤੋਂ 3 ਕਿਲੋਮੀਟਰ ਸਾਈਡ ਤੇ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਦੂਜਾ ਸੂਆ ਗੱਭਣ ਝੋਟੀ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਜਿਹੜੀ ਕਰ ਸਕੋ। ਸੋ ਦੋਸਤੋ, ਡਿਟੇਲ ਬਾਈ ਜੀ ਹਰਾਂ ਤੋਂ ਲਵਾਂਗੇ ਤੇ ਸਾਂਝੀ ਤੁਹਾਡੇ ਨਾਲ ਕਰਾਂਗੇ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਿਹਾ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਲੈਂਦੇ ਆ ਸਾਰੀ ਜਾਣਕਾਰੀ ਦੋਸਤੋ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਸੁਖਪ੍ਰੀਤ ਸਿੰਘ ਜੀ।
ਸੁਖਪ੍ਰੀਤ। ਬਾਈ ਜੀ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
62835 98458 ਜੀ।
62835
98458।
98456।
58 ਜੀ।
58, ਠੀਕ ਹੈ ਜੀ। ਇਹ ਝੋਟੀ ਬਾਈ ਆਪਣੇ ਘਰ ਦੀ ਆ?
ਹਾਂਜੀ।
ਤੇ ਕਿੰਨਵਾਂ ਸੂਆ ਸੂਣ ਲਈ ਤਿਆਰ ਆ?
ਇਹ ਦੂਜੇ ਸੂਏ ਸੂਣ ਲਈ ਤਿਆਰ ਹੈ ਜੀ।
ਦੂਜੇ ਸੂਏ। ਤੇ ਕਿਹੜਾ ਸੀਮਨ ਲੱਗਿਆ ਬਾਈ ਇਹਦੇ?
ਇਹ ਅਰਜਨ ਕੁੰਗੜ ਦਾ ਲੱਗਿਆ ਹੋਇਆ ਜੀ।
ਅਰਜਨ ਕੁੰਗੜ ਦਾ। ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ ਇਹ?
ਇਹ ਆਪਣੇ 20 ਤਰੀਕ ਨੂੰ ਦਿਨ ਪੂਰੇ ਹੈ ਜੀ।
ਯਾਨੀ ਅੱਜ 8-7 ਦਿਨ ਲੈ ਜੂਗੀ ਹਜੇ।
ਹਾਂਜੀ।
ਠੀਕ ਹੈ। ਤੇ ਦੁੱਧ ਦਾ ਰਿਕਾਰਡ ਕੀ ਸੀ ਪਹਿਲੇ ਸੂਏ ਦਾ ਬਾਈ?
ਇਹਦਾ 12 ਲੀਟਰ ਦੁੱਧ ਦਿੱਤਾ ਜੀ ਇਹਨੇ।
ਵਾਹ ਬਈ ਵਾਹ, ਕੀ ਬਾਤ ਹੈ। ਲਓ ਵੀ ਮਿੱਤਰੋ, 12 ਲੀਟਰ ਪਹਿਲੇ ਸੂਏ ਝੋਟੀ ਨੇ ਦੁੱਧ ਚੁਆਇਆ ਤੇ ਹਫਤਾ ਕੁ ਸੂਣ ਚ ਬਾਕੀ ਆ। ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਗੋਲ ਸਿੰਗ ਆ, ਨਿੱਕਾ ਨਿੱਕਾ ਸਿੰਗ ਆ, ਬਿਲਕੁਲ ਜਿਵੇਂ ਆਂਹਦੇ ਹੁੰਦੇ ਰੁਪਈਆ ਨਹੀਂ ਲੰਘਦਾ, ਇਹੋ ਜਿਹਾ ਸਿੰਗ ਆ। ਤੇ ਥਣ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਲਓ ਵੀ ਮਿੱਤਰੋ, ਥਣਾਂ ਦਾ ਤੁਹਾਨੂੰ ਸਾਈਜ਼ ਗੈਪ ਦਿਖਾ ਦਿੰਨੇ ਆ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ, ਉਸ ਤੋਂ ਬਾਅਦ ਤੋੜ ਕੇ ਦਿਖਾਵਾਂਗੇ। ਲਓ ਵੀ ਮਿੱਤਰੋ, ਦੋਨਾਂ ਪਾਸਿਆਂ ਤੋਂ ਥਣਾਂ ਦਾ ਸੇਮ ਸਾਈਜ਼ ਆ, ਅਗਲੇ ਨਾਲ ਅਗਲਾ ਥਣ ਬਰਾਬਰ ਆ ਤੇ ਪਿਛਲੇ ਨਾਲ ਪਿਛਲਾ ਬਰਾਬਰ ਆ। ਸਿੰਗ ਦੋਸਤੋ ਤੁਹਾਨੂੰ ਮੈਂ ਫੇਰ ਦੱਸ ਦਿੰਦਾ ਵੀ ਬਹੁਤ ਜ਼ਿਆਦਾ ਸੋਹਣਾ, ਸ਼ੌਕੀਨ ਆ ਝੋਟੀ ਬਹੁਤ ਜ਼ਿਆਦਾ, ਦੇਖ ਸਕਦੇ ਹੋ ਤੁਸੀਂ। ਚੰਗਾ ਕੱਦ ਕਾਠ ਆ, ਪਤਲੀ ਚਮੜੀ ਦੀ ਆ, ਚਮਕਦਾਰ ਝੋਟੀ ਆ ਦੋਸਤੋ। ਤੇ ਤੋੜ ਕੇ ਤੁਹਾਨੂੰ ਦਿਖਾਉਣੇ ਵਾ ਦੋਸਤੋ, ਤੁਹਾਨੂੰ ਦਿਖਾ ਦੇਣੇ। ਥੋੜਾ ਜਿਹਾ ਮੈਥੋਂ ਨਾ ਡਰਦੀ ਆ ਇਹ, ਤੇ ਜਿੰਨਾ ਕੁ ਤੁਰ ਕੇ ਵਿਖਾਇਆ ਓਨਾ ਕੁ ਤੁਹਾਨੂੰ ਦਿਖਾ ਦਿਆਂਗੇ, ਕਿਉਂਕਿ ਮੈਂ ਥੋੜਾ ਜਿਹਾ ਡਰੀ ਜਾਂਦੀ ਆ। ਤੇ ਬਾਈ ਨੂੰ ਕੈਮਰਾ ਫੜਾਉਣੇ ਆ, ਜਿਵੇਂ ਵੀ ਬਣੀ ਤੇ ਬਾਈ ਤੋਂ ਬਣਵਾਉਣੇ ਆ।
ਬੰਦ ਦਿਓ ਜੀ। ਰੱਖਿਆ ਇਹਦਾ ਜੀ?
ਬਾਈ ਆਪਾਂ ਮੁੱਲ 1,30,000 ਰੱਖਿਆ ਜੀ।
ਠੀਕ ਆ, ਤੇ ਮਾਣ ਤਾਨ ਹੋ ਜੂ ਬਾਈ?
ਹਾਂਜੀ, ਕਰ ਦਾਂਗੇ।
ਲਓ ਵੀ ਸੱਜਣੋ, 1,30,000 ਮੁੱਲ ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ ਤਾਂ ਦੋਸਤੋ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਤੇ ਇਸ ਨੰਬਰ ਤੇ ਤੁਸੀਂ ਬਾਈ ਜੀ ਹੋਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।